ਵੱਡਿਆਂ ਦੇ ਪੈਰੀਂ ਪੈਂਦਾ, ਛੋਟਿਆਂ ਨੂੰ ਪਿਆਰ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਲੈਣ ਚੱਲੇ ਅਸੀਂ ਬੰਬ। ਅੱਜ ਪਹਿਲਾਂ ਬੰਬ ਲਿਆ ਕੇ ਟੈਸਟ ਕਰ ਲਈਏ ਕਿਹੜੇ ਕਿਹੜੇ ਦੀਵਾਲੀ ਲੈ ਕੇ ਆਉਣੇ ਆ। ਉੱਥੇ ਇੱਕ ਫੈਕਟਰੀ ਹੈ ਨਾ, ਖਾਸੇ ਬੰਬ ਪਏ ਆ ਉੱਥੇ, ਅਲੱਗ-ਅਲੱਗ ਵਰਾਇਟੀ ਦੀਆਂ, ਨਹੀਂ ਇੱਕ ਤਰ੍ਹਾਂ ਦੇ ਬੰਬ, ਖਾਸੇ ਅਲੱਗ-ਅਲੱਗ ਤਰ੍ਹਾਂ ਦੇ ਬੰਬ ਹੈ। ਨਾਲ ਮੇਰੇ ਚੱਲੇ ਡੈਡੀ ਜੀ। ਇੱਕ ਮੈਂ ਤੁਹਾਨੂੰ ਪਤਾ ਹੀ ਚੰਨੀ ਮੇਰਾ ਆੜੀ, ਉਹਨੂੰ ਵੀ ਚੱਕਣਾ ਮੇਰੇ ਰਾਹ 'ਚ, ਜਿਹਨੂੰ ਉਹ ਦੁਕਾਨ ਪਤਾ ਹੈ। ਤੇ ਚਲੋ ਚੱਲਦੇ, ਪਹਿਲਾਂ ਗੱਡੀ ਆਪਣਾ ਥਾਰ, ਥਾਰ ਤੇ ਆਉਂਗੇ ਪਿੱਛੇ। ਡਿੱਗੀ ਭਰ ਲੈਣੀ ਆਪਾਂ ਨੇ ਬੰਬਾਂ ਦੀ ਪਹਿਲਾਂ। ਅੱਜ ਠਾਹ ਠਾਹ ਹੀ ਕਰਾ ਦੇਣੀ ਆਪਾਂ ਨੇ।
ਠੀਕ ਆ ਫਿਰ।
ਚੰਨੀ ਆਇਆ ਮੇਰੇ ਨਾਲ ਬੰਬ ਲੈਣ, ਠੀਕ ਹੈ।
ਹਾਂ ਹਾਂ।
ਚੱਕ ਲੈਣੇ ਆਪਣੇ ਸਾਰੇ ਬੰਬ।
ਆਪਣੇ ਕੋਲ ਕਿਹੜੇ ਕਿਹੜੇ ਆ?
ਕਿ ਸ਼ੂਟਰ ਲੱਤੇ ਆ ਇੱਧਰ, ਸ਼ੂਟਰ ਪਏ ਸਾਡੇ, ਸ਼ੂਟਰ ਹੈ ਸ਼ੂਟਰ। ਬਾਕੀ ਹੁਣ ਘਰਾਂ ਜਾ ਕੇ ਦੇਖੂੰਗੇ ਕਿਆ ਕਿਆ। ਇਹ ਵੀ ਰੱਖ ਲਓ ਉੱਪਰ।
ਪੰਜ ਦੇ ਦੇ। ਚੱਲ।
ਹਾਂਜੀ।
ਆ ਬਾਈ ਕਰ ਯਾਰ ਮਸ਼ਹੂਰ, ਬਾਈ ਦਿਖਾ।
ਇਹ ਬਾਈ ਨੇ ਦਿੱਤੇ ਸਾਨੂੰ ਪਾ ਕੇ।
ਹਾਂ।
ਡੱਬਾ ਭਰਤਾ ਸਾਡਾ ਪੂਰਾ।
ਆਹ ਡੱਬਾ।
ਆਹ ਡੱਬਾ ਭਰਤਾ ਬੰਬਾਂ ਦਾ। ਬਣਾ ਤੇ ਇਹਨਾਂ ਨੇ 5-6 ਹਜ਼ਾਰ ਦੇ, ਲੁੱਟ ਲਿਆ ਸਾਨੂੰ। ਅੰਦਰ ਦੇਖ ਰਹੇ। ਲੋ ਜੀ, ਅਸੀਂ ਆਹ ਲਾਤੀ ਬੰਬਾਂ ਦੀ ਦੁਕਾਨ ਪੂਰੀ। ਇਹ ਗਿਣਦੇ ਸਾਨੂੰ ਉਹ ਚ 22 ਆਈਟਮਾਂ ਲਿਖੀਆਂ ਹੋਈਆਂ ਸੀਗੀਆਂ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22। ਦੇਖੋ ਪੂਰੀਆਂ 22 ਆਈਟਮਾਂ। ਇਹ ਪੂਰੀਆਂ ਬਣੀਆਂ ਸਾਡੀਆਂ 10,000 ਦੀਆਂ, ਦੇਖ ਲਓ। ਤੁਹਾਨੂੰ ਰੇਟ ਵੀ ਦਿਖਾ ਦਿੰਦੇ ਆ। ਉਹਨਾਂ ਵੀ ਲਿਖਿਆ ਵਾ 1060, 1640 ਰੁਪਏ। ਹਰੇਕ ਚੀਜ਼ ਮਹਿੰਗੀ ਲੈ ਲੈ ਕੇ ਆਏ ਵੇ ਸੀ। ਇਹ ਵੀ ਇੰਨੀ ਕੁ ਦੀ ਹੈ, ਕਿੱਥੇ ਲਿਖਿਆ ਵਾ ਪ੍ਰਾਈਸ, MRP। ਇਹ ਜੀ ਆਪਾਂ ਨੂੰ MRP ਪਤਾ ਨਹੀਂ ਕਿੱਥੇ ਲਿਖੀ ਹੋਈ। ਇਹ ਵੀ ਹੋਊਗੀ 1000, 1000, 2000 ਦੀ ਹੋਊਗੀ। ਇਹ ਵੀ ਖਾਸੀ ਉੱਪਰ ਜਾਂਦੀ ਹੈ। ਫਿਰ ਲੱਗੀ ਇੱਕ ਆਹ ਆ ਗਈ, ਆਹ ਚੀਜ਼ ਦੇਖਣ ਵਾਲੀ ਹੋਊਗੀ। ਹਨੂਮਾਨ ਦਾ ਉਹ ਜਿਹੜਾ ਉਹ ਹੁੰਦਾ ਹੱਥ 'ਚ ਫੜਨੇ ਵਾਲਾ, ਉਹ ਦੇਖੋ ਕਹਿੰਦਾ ਪੂਰਾ ਖਿਲਰੂੰਗਾ ਜਾ ਕੇ। ਇੱਕ ਆਹ ਆ ਗਈ ਆਪਣੀ, ਜੇ ਚਲਾਉਂਗੇ ਸਾਈਡਾਂ ਪਰ ਨੂੰ ਫੈਲੂਗੀ, ਬਾਕੀ ਉਹਦੇ 'ਚ ਵੀ ਦਿਖ ਰਿਹਾ, ਦੇਖੋ ਇਹ ਜੀ ਦਿਖਾਇਆ ਵਾ, ਇਹ ਸਾਈਡਾਂ ਪਰ ਨੂੰ ਨਿਕਲੂਗੀ, ਸਾਈਡਾਂ ਪਰ ਨੂੰ ਫੈਲੂਗੀ। ਹੋਰ ਇੱਕ ਸਭ ਨੂੰ ਦੋ ਚੀਜ਼ਾਂ ਅਸੀਂ ਨਵੀਆਂ ਲੈ ਕੇ ਆਏ ਆ। ਇੱਕ ਆਹ ਕਹਿੰਦੇ ਸੀ ਕਿ ਪੋਕੇਮੋਨ, ਪਤਾ ਨਹੀਂ ਕਿਹੜਾ ਕਾਰਟੂਨ ਆ, ਉਹਦੇ ਸਿਰ ਪਰ ਲੱਗਿਆ ਹੋਇਆ ਹੈਲੀਕਾਪਟਰ ਆ, ਡਰੋਨ ਸ਼ਾਟ ਵਾਲਾ। ਇਹ ਡਰੋਨ ਮੰਗਣਾ, ਇਹ ਇੱਕ ਥੱਲੇ ਆ ਕੇ ਲਾ ਦੇਣੀ, ਇਹਨੇ ਉੱਪਰ ਨੂੰ ਆਇਆ ਉੜਨਾ। ਇਹ ਵੀ ਦੇਖਣ ਵਾਲੀ ਹੁੰਦੀ ਆਪਣੀ। ਇੱਕ ਹੋਰ, ਇੱਕ ਹੋਰ, ਇੱਕ ਆਹ ਹੈ ਸਭ ਤੋਂ ਤਕੜਾ, ਸਭ ਤੋਂ ਤਕੜਾ ਬੰਬ ਤਾਂ ਆਹ ਹੈ, ਜਿਹੜਾ ਸਾਡੇ ਪੂਰੇ ਪਿੰਡ ਨੂੰ ਕਵਰ ਕਰੂੰਗਾ। ਦੇਖ ਲਓ, ਇੰਨਾ ਤਕੜਾ ਇਹ, ਸਾਰਾ ਪਿੰਡ ਇਹ ਰੋਸ਼ਨ ਕਰ ਦੇਣਾ ਜਦ ਚੱਲੂਗਾ, ਇੱਕ ਵਾਰ ਪਤਾ ਲੱਗੂਗਾ। ਇਹ ਵੀ ਹੈਗਾ 16 ਨਾ 1160 ਰੁਪਏ ਦਾ, ਦੇਖ ਲਓ।
ਬਾਕੀ MRP ਘਟਾ ਘਟੂ ਕੇ 700-800 ਦਾ ਯਾਰ, 1000 ਰੁਪਏ ਇੰਨੇ ਕੁ ਦਾ ਹੋਊਗਾ। ਉੱਥੇ ਥੋੜ੍ਹਾ ਰੇਟ ਲੈਸ ਵੀ ਲੱਗਿਆ ਸਾਨੂੰ। ਇੱਕ ਆਹ ਆ ਗਿਆ ਆਪਣੇ ਸ਼ੂਟਰ। ਠੀਕ ਆ, ਆਹ ਚੀਜ਼ ਦੇਖਿਓ, ਇਹ ਚੀਜ਼ ਦੇਖਣੇ ਵਾਲੀ ਹੁੰਦੀ ਰਾਤ ਨੂੰ। ਤੁਹਾਨੂੰ ਕਿਆ ਘੈਂਟ ਲੱਗਿਆ ਹਾਲ ਤਾਂ?
ਰਾਤ ਨੂੰ ਦਿਖੂਗਾ ਇਹ ਕਿ ਚੱਲਣਾ ਕਰੂਗਾ ਕਿ ਵੈਸੇ ਹੀ ਦਿਖੂਗਾ?
ਡਰੋਨ ਮੰਗਣਾ ਹੋਣੂਗਾ ਉੱਪਰ ਨੂੰ, ਠੀਕ ਹੈ, ਡਰੋਨ ਦੀ ਫੋਟੋ ਨਹੀਂ ਬਣੀ ਵੀ। ਹੋਰ ਉੱਦਾਂ
ਹਾਂ ਹਾਂ ਹਾਂ, ਉੱਦਾਂ।
ਇੱਕ ਅਸੀਂ ਉੱਥੇ ਅਨਾਰ ਦੇਖੇ, ਏਡੇ ਏਡੇ ਅਨਾਰ, ਕਿਲੋ ਕਿਲੋ, 2-2 ਕਿਲੋ ਦੇ।
ਹਾਂ। ਅੱਛਾ, ਇਹਦੇ ਚ ਕਿਆ ਹੈ ਇਹ?
ਇਹ ਵੀ
ਆ ਸ਼ੂ ਉਹ ਕਹਿੰਦੇ ਨੇ ਸ਼ੂ।
ਸ਼ੁਕਣ। ਇੱਕ ਆਹ ਪੈਰਾਸ਼ੂਟ ਬੰਬ, ਪੈਰਾਸ਼ੂਟ ਮੰਗਣਾ ਉਡੂੰਗਾ ਇਹ ਉੱਪਰ, ਪਹਿਲਾਂ ਉੱਪਰ ਚੱਲੂੰਗਾ, ਫਿਰ ਥੱਲੇ ਨੂੰ ਪੈਰਾਸ਼ੂਟ ਬਣ ਕੇ ਗਿਰੂੰਗਾ।
ਹਾਂ। ਅੱਛਾ। ਹੂੰ। ਠੀਕ ਠੀਕ।
ਬਾਕੀ ਤਾਂ ਰਾਤ ਨੂੰ ਪਤਾ ਲੱਗੂਗਾ, ਉਹ ਤਾਂ ਤੁਹਾਨੂੰ ਪਤਾ ਹੀ ਹੈ ਆਪਣੇ ਪੈਰਾਸ਼ੂਟ ਹੋ ਗਏ।
ਅੱਛਾ, ਆਹ ਕਿਆ ਚੀਜ਼ ਹੈ?
ਇਹ ਵੀ ਖਿਲਰੂੰਗਾ, ਬਹੁਤ ਸੋਹਣਾ ਖਿਲਰੂੰਗਾ ਇਹ।
ਅੱਛਾ, ਏਦਾਂ।
ਹਾਂ, ਆਹ ਦੇਖੋ ਇੱਦਾਂ।
ਏਦਾਂ ਕਿਲੋ ਹੋਊਗਾ ਹੈ?
ਹਾਂਜੀ।
ਠੀਕ ਠੀਕ।
ਚਲੋ ਲੋ ਜੀ, ਵਿੱਚ ਪੈਕ ਤਾਂ ਕਰਤੇ ਆਪਾਂ ਨੇ। ਇਹ ਹੁਣ ਸ਼ਾਮ ਨੂੰ ਚਲਾਉਂਗੇ, ਇਸ ਟਾਈਮ ਤਾਂ ਥੋੜ੍ਹਾ ਦਿਨ ਚੜ੍ਹਿਆ ਵਾ, ਦੇਖੋ ਬਾਹਰ। ਹਨੇਰੇ ਵੀ ਚੱਲੂਗੇ, ਹਨੇਰੇ ਵੀ ਸਵਾਦ ਆਉਂਦਾ ਚਲਾਉਣ ਦਾ ਨਾ। ਹੁਣ ਤਾਂ ਇੰਨੇ ਪੈਕ ਕਰਕੇ ਤੁਹਾਨੂੰ ਐਪਾਂ ਵੀ ਦਿਖਾ ਦਿੰਦਾ। ਦੇਖੋ, ਉਹਦੀ 22 ਆਈਟਮਾਂ ਕਿੱਥੇ ਦਿਖਦਾ ਇਹ? ਆਹ ਦੇਖੋ, 22 ਆਈਟਮਾਂ ਬੰਬਾਂ ਦੀਆਂ। ਦੇਖਣ ਨੂੰ ਲੱਗਦੇ ਨਹੀਂ ਕਿ 22 ਆਈਟਮਾਂ ਹੁੰਦੀਆਂ ਇਹਦੇ ਵਿੱਚ। ਬਾਕੀ ਸ਼ਾਮ ਨੂੰ ਦਿਖਾਉਂਦੇ ਹੁਣ ਆਪਾਂ। ਲੋ ਜੀ, ਹੁਣ ਅਮਨਾ ਬੁਲਾਇਆ, ਅਮਨੇ ਨੂੰ ਦਿਖਾਉਂਗੇ ਬੰਬ, ਨਾਲੇ ਅਮਨੇ ਦਿਖਾਉਂਗੇ, ਨਾਲੇ ਦੋ ਚਾਰ ਕੁ ਬੰਬ ਚਲਾ ਲਈਏ। ਬਾਕੀ ਕੱਲ੍ਹ ਨੂੰ ਚਲਾਉਂਗੇ, ਅੱਜ ਥੋੜ੍ਹਾ ਕੰਮ ਆ ਸਾਨੂੰ। ਤੇ ਹੁਣ ਚਲਾਉਂਦੇ ਬੰਬ। ਪਹਿਲਾਂ ਬੰਬ ਦਿਖਾਵਾਂਗੇ ਨਾ, ਕੱਢ ਕੇ ਲੈ ਕੇ ਆਉਂਦਾ ਬੰਬ। ਦੇਖ ਫਿਰ ਕਿਹੜਾ ਚਲਾਈਏ ਤੂੰ। ਇਹ ਤਾਂ ਮੈਂ ਕਹਿੰਦਾ ਕੱਲ੍ਹ ਨੂੰ ਚਲਾਉਂਗੇ। ਇੱਕ ਦੀ ਚਲਾ ਕੇ ਦੇਖੀ, ਆਹ ਚਲਾ ਕੇ ਦੇਖੀ ਇੱਕ। ਚਲੋ ਇਹ ਚਲਾ ਕੇ ਦੇਖਦੇ ਆ। ਲਓ ਜੀ, ਆਹ ਬੰਬ ਚਲਾ ਕੇ ਦੇਖਦੇ ਇੱਕ। ਆਹ ਬੰਬ ਵੀ ਹੁਣ ਇਹਨੂੰ ਲਾਈਏ ਅੱਗ, ਇਹਦਾ ਉਦਘਾਟਨ ਕਰੀਏ। ਹਾਂ, ਦੇਖਿਆ? ਤੇ ਹੁਣ ਕੋਈ ਹੋਰ ਚੀਜ਼ ਲਾ ਕੇ ਦੇਖੀਏ। ਇਹ ਤਾਂ ਹੁਣ ਕੱਲ੍ਹ ਨੂੰ ਚਲਾਉਂਦੇ। ਅਨਾਰ ਦੇਖੀ ਵੀ ਬੜਾ ਆ ਗਿਆ। ਅਨਾਰ ਚਲਾ ਕੇ ਦੇਖੀ। ਧੂੰਏਂ ਦੀ ਉਹ ਆਈ ਹੈ ਨਾ, ਕੱਢੀ ਫਿਰ।
ਆ ਜਾ। ਮੋਮਬੱਤੀ ਦੇਖੀ। ਹਾਂ ਸੱਚੀ। ਆ ਜਾ। ਆ ਫੜੀ। ਆ ਲਾ। ਓਹੋ, ਹੁਣ ਕਿੰਨਾ ਉੱਪਰ ਤੱਕ ਗਿਆ ਵਾ। ਨਹੀਂ ਫਟਦਾ ਨਹੀਂ। ਹਾਂਜੀ। ਚਲੋ ਜੀ, ਇੱਕ ਚੱਕਰੀ ਚਲਾ ਕੇ ਦੇਖੀਏ।
ਚਰਖਾ।
ਚੱਕਰੀ।
ਚੱਕਰੀ।
ਰੁਕੋ।
ਸਾਡੇ ਕਿ ਨਹੀਂ ਚਰਖਾ ਕਹਿੰਦੇ ਹੁੰਦੇ ਤੇ।
ਆਲੂ ਬਣਾਇਓ ਤੇਰੇ ਬਾਈ ਮੋਮਬੱਤੀ। ਮਾਰ ਲਾ, ਮਾਰ ਲਾ, ਬੁੱਝਿਆ ਨਹੀਂ। ਬੁੱਝੀ। ਠੀਕ ਹੈ, ਬਾਰੇ ਉਹ ਵੀ ਵਧੀਆ। ਲੱਲਾ ਦੇ ਥੱਲੇ ਰੱਖ ਮਾਰੀ। ਇਹ ਚੱਲੀ। ਇਹ ਹੈ ਨਾ। ਇਹ ਜਗ੍ਹਾ ਹੀ ਖਰਾਬ ਹੋ ਰਹੀ। ਜਗ੍ਹਾ ਹੀ ਉੱਚੀ ਨਹੀਂ ਹੋਈ ਤਾਂ ਹੀ ਨਹੀਂ ਚੱਲਦੀ। ਤੂੰ ਪਹਿਲਾਂ ਵੀ ਚਲਾ ਕੇ ਦੇਖੀ ਹੁਣ ਪੈਰਾਸ਼ੂਟ ਚਲਾ ਕੇ ਦੇਖੀ। ਹੁਣ ਚਲਾਉਂਦੇ ਪੈਰਾਸ਼ੂਟ ਜਿਹੜਾ ਪਿਆ ਸਾਡਾ। ਇੱਕ ਪਿਛਲੇ ਸਾਲ ਵਾਲੇ ਵੀ ਪਿਆ ਉਹ ਚਲਾ ਕੇ ਦੇਖਦੇ, ਮੈਂ ਲੈ ਕੇ ਆਇਆ ਇੱਕ ਮਿੰਟ। ਪਿਛਲੇ ਸਾਲ ਦੇ ਰਹਿ ਗਏ ਸਾਡੇ ਦੋ, ਅਸੀਂ ਚਲਾਏ ਨਹੀਂ, ਭੁੱਲ ਗਏ ਤੇ ਮੈਂ ਦੇਖਿਆ ਉੱਪਰ ਪਏ ਆ। ਆਪਾਂ ਨੇ ਦੋ ਹੀ ਉਡਾ ਦੇਣਾ ਇਹ। ਪਹਿਲੇ ਕਬਾਲ ਕੇ ਦੇਖੀ ਨਾ ਖੁੱਲੀ। ਆ ਲੈ, ਆ ਲੈ। ਇਹ ਖੋਲਣ ਦਾ ਬੜਾ ਔਖਾ ਤਰੀਕਾ ਹੈ ਇਹ। ਇਹ ਇੱਧਰ ਉੱਧਰ ਹੋ ਗਿਆ, ਖਤਮ ਹੈ। ਆਹ ਚਲਾ ਦੇ।
ਉਹ ਉੱਥੇ ਨਾ। ਚਲੋ ਦੂਜੀ ਸਾਈਡ ਲਾ ਦੇ। ਇਹਦੇ ਵਿੱਚ ਮਾਂ ਗੱਲ ਪੇਟੀ ਕਰਕੇ। ਠੀਕ ਹੈ। ਬਾਬਾ ਵੀ ਉਹਨੂੰ ਵੜ ਪਾਉਂਦਾ। ਪਰ ਮੈਂ ਵੀ ਲਾ ਕੇ ਲਿਆਉਣਾ। ਮੈਂ ਰਾਤ ਨੂੰ ਲੱਗਣਾ ਤੇਜ਼ ਚੜ ਜਾਣਾ। ਉਹ ਉੱਤੇ ਨੂੰ ਕਰ ਲੈਣਾ। ਚਲੋ ਹੁਣ ਵੀ ਲਗਾ ਦਾ। ਪਰ ਹਵਾ ਚੱਲਦੀ ਹੈ ਥੋੜਾ, ਹੁਣ ਤੇਜ਼ ਹੋਇਆ। ਤੇ ਹੁਣ ਬਾਲੀ ਅਗਲਾ। ਉਹ ਵੀ ਦੇਖ ਲਿਆ ਤੇ ਪਹਿਲਾਂ ਪਹਿਲਾਂ ਛੱਡੀ ਇਹ ਪਹਿਲਾਂ ਉਹਨੂੰ ਬਾਅਦ ਵਿੱਚ ਵਧੀਆ ਨਹੀਂ। ਹੁਣ ਬਾਲੀ ਅਗਲਾ ਤੁਹਾਨੂੰ ਉਹ ਮੋਮਬੱਤੀ ਵਾਲਾ ਦੇਖੋ ਉੱਪਰ ਤੱਕ। ਉਹ ਸਾਹਮਣੇ।
ਛੱਡੀ ਉਹਨੇ, ਛੱਡ ਗਿਆ। ਮੈਂ ਛੱਡ ਦੇ, ਜਾਣ ਦੇ, ਗਿਰ ਜੂਗਾ ਉਹ। ਸਹੀ ਨਹੀਂ ਖੁੱਲਿਆ ਉਹ। ਗਿਆ, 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 ਗਿਆ। ਮਿੰਗਾ ਟੇਢੀ ਗਿਆ ਸਾਡਾ ਇਹ। ਲੈ ਆਪਣੇ ਉਹਨੂੰ ਬਾਏ ਬਾਏ ਕਰਦੇ। ਲੋ ਜੀ, ਉਹ ਲੰਘ ਗਿਆ। ਤੇ ਲੋ ਜੀ, ਜਿਹੜੇ ਬਾਕੀ ਬੰਬ ਬਚ ਗਏ, ਆਪਾਂ ਇਹਨਾਂ ਅਲੱਗ ਵੀਡੀਓ ਬਣਾਉਂਗੇ, ਸਾਰੇ ਇਕੱਠੇ ਚਲਾਉਂਗੇ। ਫਿਰ ਐਂ ਵੀਡੀਓ ਦਾ ਸਵਾਦ ਜਿਹਾ ਨਹੀਂ ਆਉਣਾ ਕਿ ਵਿੱਚ ਵਿਚਾਲੇ ਛੱਡਤੇ ਅੱਧੇ ਬੰਬ। ਤੇ ਆਪਾਂ ਬਾਕੀ ਬੰਬ ਹੁਣ ਅਗਲੀ ਵੀਡੀਓ ਚਲਾਉਂਗੇ, ਅਗਲੀ ਵੀਡੀਓ ਦਾ ਵੇਟ ਕਰਿਓ, ਇਹਦੇ ਨਾਲ ਦੀ ਨਾਲੇ ਪਾ ਦੇਣੀ ਆਪਾਂ ਨੇ। ਤੇ ਚਲੋ ਚੱਲਦੇ ਹੁਣ, ਬਾਕੀ ਬਲੌਗ ਦਾ ਕਰਦੇ ਆਪਾਂ ਐਂਡ। ਚਲੋ ਜੀ, ਬਾਏ ਬਾਏ।